ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਅਸ਼ਵਨੀ ਕੁਮਾਰ ਗਰਗ।
ਅੱਛਾ, ਮੈਂ ਤੁਹਾਨੂੰ ਅੱਜ ਫੁੱਲ ਦੇਣ ਆਈ ਹਾਂ। ਤੁਹਾਨੂੰ ਪਤਾ ਹੈ ਕਿਉਂ? ਨਹੀਂ ਜੀ, ਕਿਉਂਕਿ ਮੈਂ ਸੋਚਿਆ ਕਿ ਜੇਕਰ ਸਾਡਾ ਚਲਾਨਾਂ ਦੇ ਨਾਲ ਵੀ ਨਹੀਂ ਹੋ ਰਿਹਾ ਤੇ ਇੱਕ ਵਾਰ ਪਿਆਰ ਦੇ ਨਾਲ ਕੰਮ ਕਰਕੇ ਦੇਖ ਲਈਏ। ਇਸ ਲਈ ਮੈਮ ਲਈ ਫੁੱਲ ਹੈਗਾ ਤੇ ਉਮੀਦ ਕਰਦੀ ਹੈਗੀ ਆ ਕਿ ਤੁਸੀਂ ਹੁਣ ਤੋਂ ਆਪਣੀ ਸੀਟ ਬੈਲਟ ਲਾਓਗੇ, ਠੀਕ ਹੈ? ਤੁਹਾਨੂੰ ਪਤਾ ਹੈ ਜੇ ਝਟਕਾ ਲੱਗਿਆ ਤੇ ਸੀਟ ਬੈਲਟ ਦਾ ਕੀ ਕੰਮ ਹੈ? ਇਹਦਾ ਰਿਸਟ੍ਰੇਨ ਕਰਦੀ ਹੈਗੀ ਹੈ, ਤੁਹਾਡਾ ਹੀ ਬਚਾਅ ਹੈਗਾ। ਸਾਡੇ ਅੱਗੇ ਬੱਚੇ ਹੈਗੇ ਨੇ, ਹਨਾ, ਸਾਡੇ ਟੱਬਰ ਹੈਗੇ, ਜਿਹੜੀ ਕਿਸੇ ਐਕਸੀਡੈਂਟ ਹੋਏਗਾ ਉਹਨਾਂ ਦਾ ਵੀ ਪਰਿਵਾਰ ਹੈ। ਸਾਡੀ ਸਿਰਫ ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਸਾਨੂੰ ਇਹ ਅਨਕੰਫਰਟੇਬਲ ਲੱਗਦੀ ਹੈ, ਕੀ ਹੈਗੀ, ਉਹਦੇ ਕਾਰਨ ਅਸੀਂ ਕਿੰਨੇ ਪਰਿਵਾਰ ਤਬਾਹ ਕਰ ਸਕਦੇ ਹਾਂ। ਸਾਨੂੰ ਲੱਗਦਾ ਹੈ ਕਿ ਸਾਡੀ ਗੱਡੀ ਸਮੂਥਲੀ ਚੱਲ ਰਹੀ ਹੈਗੀ ਆ, ਸਾਡਾ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਰੱਬ ਕਰੇ ਕਦੇ ਨਾ ਹੋਏ, ਹਨਾ, ਪਰ ਅਸੀਂ ਆਪਣਾ ਰੋਡ ਸੇਫਟੀ ਫੋਲੋ ਕਰੀਏ। ਇਸ ਲਈ ਇਹ ਮੈਂ ਫੁੱਲ ਤੁਹਾਨੂੰ ਦੇ ਰਹੀ ਹਾਂ ਇੱਕ ਸਨੇਹੀ ਤੇ ਸਖਤ ਅਪੀਲ ਦੇ ਨਾਲ ਕਿ ਹੁਣ ਤੋਂ ਆਪਾਂ ਨੇ ਸੀਟ ਬੈਲਟ ਹਮੇਸ਼ਾ ਲਾਣੀ ਹੈ, ਖੁਦ ਵੀ ਸੀਟ ਬੈਲਟ ਲਾਣੀ ਹੈ, ਬੱਚਿਆਂ ਨੂੰ ਵੀ ਇਹੀ ਕਰਨਾ ਹੈ, ਠੀਕ ਹੈ?
ਅਸੀਂ ਨਾ ਥੋੜ੍ਹਾ ਜਲਦ ਸਫ਼ਰ ਕਰਦੇ ਹਾਂ।
ਹਾਂਜੀ।
ਅਸੀਂ ਬਿਨਾਂ ਸੀਟ ਬੈਲਟ ਤੋਂ ਜਾਂਦੇ ਸੀ, ਲੋਕਲ ਜਿਹੜਾ ਹੁੰਦਾ ਵੀ ਚੱਲ ਹੌਲੀ ਹੈ।
ਗੱਡੀਆਂ ਨੂੰ ਕੀ ਪਤਾ ਹੈ ਲੋਕਲ ਜਾ ਰਹੇ, ਕਿਵੇਂ ਜਾ ਰਹੇ ਹੈ, ਏਦਾਂ ਨਹੀਂ ਹੈਗਾ, ਠੀਕ ਹੈ? ਆਪਾਂ ਭਾਵੇਂ ਲੰਬਾ ਸਫ਼ਰ ਕਰੀਏ, ਭਾਵੇਂ ਇੱਥੇ ਲੋਕਲ ਮਾਰਕੀਟ ਤੱਕ ਹੀ ਨਿਕਲੀਏ, ਹਮੇਸ਼ਾ ਸੀਟ ਬੈਲਟ ਲਾਣੀ।
ਲੱਗੀ ਹੋਈ।
ਬਿਲਕੁਲ ਠੀਕ ਹੈ। ਹੁਣ ਤੁਸੀਂ ਇਹ ਫੁੱਲ ਮੈਡਮ ਨੂੰ ਦਿਓ, ਠੀਕ ਹੈ? ਤੇ ਹੁਣ ਮੈਡਮ ਤੁਸੀਂ ਦੇਖਣਾ ਹੈਗਾ ਕਿ ਜਨਾਬ ਹੁਣ ਤੋਂ ਸੀਟ ਬੈਲਟ ਹਮੇਸ਼ਾ ਲਾਣੀ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਹਾਂਜੀ, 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 ਤੁਸੀਂ ਮੈਨੂੰ ਆ ਕੇ ਦੱਸ ਦਿਓ ਕਿ ਠੀਕ ਹੈ। ਦਿਓ, ਮੈਡਮ ਨੂੰ ਦਿਓ ਤੁਸੀਂ, ਚਲੋ ਅੱਗੇ।
Thank you.
ਅੱਜ ਐਸਐਸਪੀ ਮੈਮ ਨੇ ਤੁਹਾਨੂੰ
है? इस पे जब लाइट पड़ती है, कोई वाहन आ रहा है पीछे से, तो कई बार टक्कर हो जाती है, उसको पता नहीं चलता क्योंकि इसमें कौन सा लाइटें हैं, है ना? तो अगर आपने रिफ्लेक्टर लगाए तो दिख जाएंगे। तो इसमें आप चाहे साइकिल पे हो, चाहे पैदल हो, चाहे रिक्शा पे हो, तो जैसे ही लाइट पड़ेगी तो ये चमकेगा, तो दूर से ही पता चल जाएगा कि, क्या नाम है आपका? हाँ?
कुनकुन।
कि कुनकुन जा रहे हैं, ठीक है? तो हमारे इसमें कोई एक्सीडेंट नहीं होगा। तो ये पहनो, कैसे पहनना है? जैकेट की तरह पहनना है, स्वेटर के नीचे नहीं पहनना, ऊपर से पहनना है। साइकिल हो, रिक्शा हो, ये पहनना ही पहनना है, ठीक है?
इसका मतलब है
हाँ, सेफ्टी बेल्ट क्या होगा कि दूर से ये चमकेगा कि कौन कौन जा रहा है। हाँ, बच के रहिए। अब ਰੋਡ ਸੇਫਟੀ ਮੰਥ, ਜਿਹੜਾ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਹੈ, ਜਿਹੜਾ ਕਿ ਨੈਸ਼ਨਲ ਲੈਵਲ ਤੇ ਮਨਾਇਆ ਜਾ ਰਿਹਾ ਹੈ, ਅੱਜ ਖੰਨਾ ਪੁਲਿਸ ਅਤੇ ਖੰਨਾ ਵਿਕਾਸ ਕਲੱਬ ਖੰਨਾ ਦੇ ਨਾਗਰਿਕਾਂ ਨੂੰ ਅਪੀਲ ਕਰਦੇ ਹਨ ਕਿ ਤੁਸੀਂ ਸਾਰੇ ਜ਼ਿੰਮੇਵਾਰ ਨਾਗਰਿਕ ਬਣੋ ਅਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਅੱਜ ਇਸ ਮੌਕੇ ਤੇ ਅਸੀਂ ਹੈਲਮੇਟ, ਰਿਫਲੈਕਟਰ ਜੈਕਟ ਅਤੇ ਬਾਕੀ ਸਾਰਾ ਸਾਜੋ ਸਮਾਨ ਵੰਡ ਰਹੇ ਹਾਂ। ਇਹ ਸਿਰਫ ਇੱਕ ਵੰਡਣ ਲਈ ਮੁਹਿੰਮ ਨਹੀਂ ਹੈ, ਬਲਕਿ ਇੱਕ ਕਦਮ ਹੈ ਆਪਣੇ ਖੰਨਾ ਨੂੰ ਇੱਕ ਸੁਰੱਖਿਅਤ ਖੰਨਾ ਵਿੱਚ ਤਬਦੀਲ ਕਰਨ ਲਈ। ਤੁਸੀਂ ਸਾਰੇ ਜੇ ਜਾਣਦੇ ਹੋ ਕਿ ਸਾਡੀ ਇੱਕ ਗਲਤੀ ਦੇ ਕਾਰਨ ਕਈ ਪਰਿਵਾਰ ਵੀ ਤਬਾਹ ਹੋ ਸਕਦੇ ਨੇ। ਇਸ ਲਈ ਆਓ ਅਸੀਂ ਸਾਰੇ ਅੱਜ ਪ੍ਰਣ ਕਰੀਏ ਕਿ ਅਸੀਂ ਇੱਕ ਸੁਰੱਖਿਅਤ ਖੰਨਾ ਬਣਾਵਾਂਗੇ।
ਮੈਡਮ, ਖੰਨਾ ਦੇ ਵਿੱਚ ਟ੍ਰੈਫਿਕ ਦੀ ਵੱਡੀ ਵੱਡੀ ਪ੍ਰੋਬਲਮ ਹੈਗੀ ਹੈ, ਉਹਦੇ ਵਾਸਤੇ ਕੀ ਸਵਾਲ ਤੁਹਾਡੇ?
ਟ੍ਰੈਫਿਕ ਦੀ ਸਮੱਸਿਆ ਲਈ ਦੇਖੋ ਜੀ, ਟੂ ਵੇ ਟੂ ਅਪਰੋਚ ਹੁੰਦੀ ਹੈ। ਇੱਕ ਹੁੰਦੀ ਹੈ ਇਨਫੋਰਸਮੈਂਟ, ਜਿਹਦੇ ਵਿੱਚ ਸਾਡੇ ਟ੍ਰੈਫਿਕ ਪੁਲਿਸ ਅਤੇ ਸਾਡੇ ਬਾਕੀ ਥਾਣਿਆਂ ਦੇ ਮੁਲਾਜ਼ਮ ਇਨਫੋਰਸਮੈਂਟ ਕਰਦੇ ਹੋਏ ਟ੍ਰੈਫਿਕ ਚਲਾਨਿੰਗ ਹੁੰਦੀ ਹੈ, ਡੇ ਨਾਈਟ ਵਹੀਕਲਸ ਇੰਪਾਊਂਡ ਕੀਤੇ ਹੁੰਦੇ ਨੇ ਜਿਹੜੇ ਕਿ ਟ੍ਰੈਫਿਕ ਨਿਯਮਾਂ, ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਹਨ। ਨਾਲ ਹੀ ਸਾਡੇ ਅਵੇਅਰਨੈਸ ਕੈਂਪੇਨਸ ਵੀ ਹਮੇਸ਼ਾ ਚਾਲੂ ਰਹਿੰਦੇ ਹਨ। ਇਹਦੇ ਨਾਲ ਹੀ ਕਈ ਵਾਰ ਟ੍ਰੈਫਿਕ ਜੈਮ ਜਾਂ ਕਈ ਐਕਸੀਡੈਂਟਸ ਹੁੰਦੇ ਨੇ, ਜਿਹੜੇ ਕਿ ਸਾਰੇ ਸੰਬੰਧਿਤ ਵਿਭਾਗਾਂ ਦੇ ਨਾਲ ਅਸੀਂ ਮਿਲ ਕੇ road hotspots, black spots identify ਕੀਤੇ ਨੇ, ਜਿੱਥੇ ਕਿ ਰੋਡ ਸਾਈਡ ਐਕਸੀਡੈਂਟਸ ਦੀ ਜ਼ਿਆਦਾ ਤਾਦਾਦ ਹੈ। ਇਹਨਾਂ ਦੇ ਵਿੱਚ ਵੀ ਜਿਹੜੇ ਸੰਬੰਧਿਤ ਵਿਭਾਗ ਨੇ, ਜਿਵੇਂ ਕਿ PWD, NHAI ਆਦਿ, ਜਿੱਥੇ ਵੀ ਉਹ ਬਲੈਕ ਸਪੌਟ ਉਹਨਾਂ ਦੇ ਅਧਿਕਾਰ ਖੇਤਰ ਦੇ ਅਧੀਨ ਆਂਦਾ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਮ, ਜਿਵੇਂ ਰੋਡ ਤੇ ਕਾਫੀ ਜਗ੍ਹਾ ਪਾਰਕਿੰਗ ਗੱਡੀਆਂ ਲੱਗੀਆਂ ਹੁੰਦੀਆਂ, ਉਹਨਾਂ ਵਾਸਤੇ ਕੁਛ
ਜੀ। ਉਹਦੇ ਵੀ ਜਿਹੜੇ ਸਾਡੇ ਜਾਮ ਹੁੰਦੇ ਨੇ, ਜਿਹੜੇ ਸਾਡੇ ਇਹ ਹਾਈ ਫੁੱਟਫਾਲ, ਭੀੜ ਭੜੱਕੇ ਵਾਲੀ ਜਗ੍ਹਾਵਾਂ ਨੇ, ਉੱਥੇ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰੋਡ ਨੂੰ ਜਾਮ ਨਾ ਕਰਨ, ਆਪਣੇ ਜਿਹੜੇ ਵਾਹਨ ਨੇ ਉਹ ਸਹੀ ਜਗ੍ਹਾ ਤੇ ਲਾਉਣ ਤੇ ਜਲਦ ਹੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ, ਜਿੱਥੇ ਇਹ ਸਾਰੇ ਬਾਜ਼ਾਰਾਂ ਨੂੰ ਡੀਕੰਜੈਸਟ ਕੀਤਾ ਜਾਵੇਗਾ।
ਮੈਮ, ਜਿਵੇਂ ਧੁੰਦ ਦੀ ਜਗ੍ਹਾ, ਹੁਣ ਧੁੰਦ ਚੱਲ ਰਹੀ ਆ, ਓਵਰਲੋਡ ਜਿਹੜੀਆਂ ਜਿਵੇਂ ਟਰਾਲੀਆਂ ਬੜੇ ਬੜੇ ਤੂੜੀ ਲਈ ਜਾਂਦੇ ਨੇ, ਟਿੱਪਰ ਲਈ ਜਾਂਦੇ ਨੇ, ਉਹਨਾਂ ਵਾਸਤੇ ਕੋਈ ਟਾਈਮਿੰਗ ਵੀ ਹੈਗੀ ਆ ਵੀ?
ਓਵਰਲੋਡ ਟਰਾਲੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਮੋਟਰ ਵਹੀਕਲ ਐਕਟ ਦੇ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਜਿਵੇਂ ਤੁਸੀਂ ਧੁੰਦ ਦੀ ਗੱਲ ਕੀਤੀ, ਅੱਜ ਇਸ ਮੁਹਿੰਮ ਵਿੱਚ ਅਸੀਂ ਆਪਣਾ ਜਿਹੜੇ ਰਿਫਲੈਕਟਰਸ ਹੈਗੇ ਨੇ ਉਹ ਵੀ ਮੁਹੱਈਆ ਕਰਾਏ ਨੇ ਲੋਕਾਂ ਨੂੰ ਵੀ ਅਤੇ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ, ਜਿਹੜੇ ਕਿ ਦਿਨ ਰਾਤ ਧੂੰਆਂ ਮਿੱਟੀ ਵਿੱਚ, ਧੁੰਦ, ਧੁੱਪ ਵਿੱਚ ਖੜੇ ਰਹਿੰਦੇ ਨੇ, ਉਹਨਾਂ ਨੂੰ ਵੀ ਰਿਫਲੈਕਟਰ ਬੈਟਨਸ ਅਤੇ ਰਿਫਲੈਕਟਰ ਜੈਕਟਾਂ ਮੁਹੱਈਆ ਕਰਾਈ ਗਈਆਂ ਨੇ।
ਮੈਡਮ, ਜਿਵੇਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਅਨਕਰੋਚਮੈਂਟ ਹੈ, ਟ੍ਰੈਫਿਕ ਨੂੰ ਵਿਘਨ ਪਾਉਂਦੀ ਹੈ, ਉਹਦੇ ਬਾਰੇ ਕੋਈ ਹੋਊਗੀ ਡਰਾਈਵ ਚੱਲੂਗੀ?
ਦੇਖੋ ਜੀ, ਇਸ ਸੰਬੰਧੀ ਜੇਕਰ ਅਸੀਂ ਰੋਡ ਸੇਫਟੀ ਦੀ ਗੱਲ ਕਰੀਏ ਤੇ ਸਾਡਾ ਜ਼ਿਲ੍ਹਾ ਪੱਧਰੀ ਇੱਕ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਹੁੰਦੀ ਹੈ, ਉਹਦੀ ਮੀਟਿੰਗਸ ਵਿੱਚ ਵੀ ਇਹ ਮੈਟਰ ਟੇਕ ਅਪ ਕੀਤਾ ਗਿਆ ਹੈ ਅਤੇ ਸੁਝਾਅ ਲਿੱਤੇ ਗਏ ਨੇ ਜਿਹੜੇ ਬਾਕੀ ਦੇ ਸਟੇਕ ਹੋਲਡਰਸ ਮੈਂਬਰਸ ਨੇ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਦੇ, ਤੇ ਇਹ 'ਤੇ ਜਲਦ ਤੋਂ ਜਲਦ ਆਪਾਂ ਐਕਸ਼ਨ ਲਵਾਂਗੇ।
ਮੈਡਮ, ਸਟੂਡੈਂਟ ਵਾਸਤੇ ਕੋਈ ਅਵੇਅਰਨੈਸ ਕੈਂਪ ਵਗੈਰਾ ਦਾ ਅਰੇਂਜਮੈਂਟ ਕਰ ਰਹੇ ਹੋ?
ਔਰ ਸਾਡੇ ਆਲਰੇਡੀ ਅਵੇਅਰਨੈਸ ਕੈਂਪੇਨਸ ਚਾਲੂ ਹੈਗੇ ਨੇ, ਟਰੈਫਿਕ ਪੁਲਿਸ ਵੱਲੋਂ ਕੀਤੇ ਜਾਂਦੇ ਨੇ, ਪੰਜਾਬ ਪੁਲਿਸ ਮਹਿਲਾ ਮਿੱਤਰ ਵੱਲੋਂ ਵੀ ਇਨਫੋਰਮੇਸ਼ਨ ਐਡੂਕੇਸ਼ਨ ਦੇ ਅਵੇਅਰਨੈਸ ਕੈਂਪੇਨਸ ਕੀਤੇ ਜਾਂਦੇ ਨੇ। ਉਹਨਾਂ ਨੂੰ ਵੀ ਤੁਹਾਡੇ ਸਾਰਿਆਂ ਦੇ ਥਰੂ ਇਹੀ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਅੰਡਰ ਏਜ ਡਰਾਈਵਿੰਗ ਨਾ ਕੀਤੀ ਜਾਵੇ। ਦੂਜਾ ਹੈ, ਕਿਉਂਕਿ ਅੰਡਰ ਏਜ ਡਰਾਈਵਿੰਗ ਦੇ ਵਿੱਚ ਅਸੀਂ ਨਾ ਸਿਰਫ ਕਾਨੂੰਨੀ ਕਾਰਵਾਈ ਬੱਚੇ ਦੇ ਖਿਲਾਫ ਕਰਦੇ ਹਾਂ ਬਲਕਿ ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਕਰਦੇ ਹਾਂ। ਦੂਜਾ ਹੈ ਕਿ ਜਿਹੜੇ ਟੂ ਵੀਲਰ ਚਲਾਉਂਦੇ ਨੇ ਨੌਜਵਾਨ, ਉਹ ਆਪਣਾ ਕਪੈਸਿਟੀ ਦੇ ਅਕੋਰਡਿੰਗ ਹੀ ਕਰਨ, ਥ੍ਰੀ ਟ੍ਰਿਪਲ ਰਾਈਡਿੰਗ ਨਾ ਕਰਨ। ਤੀਸਰਾ ਹੈ ਕਿ ਅੱਜ ਵੀ ਜਿਵੇਂ ਅਸੀਂ ਹੈਲਮੇਟ ਮੁਹੱਈਆ ਕਰਾਏ ਹਨ, ਇਸ ਲਈ ਆਪਣੇ ਜ਼ਿੰਮੇਵਾਰ ਨਾਗਰਿਕ ਬਣ ਕੇ ਆਪਣੀ ਜਾਨ ਤੇ ਦੂਜਿਆਂ ਦੀ ਵੀ ਜਾਨ ਬਚਾਉਣ ਤੇ ਹੈਲਮੇਟ ਦੀ ਜ਼ਰੂਰ ਵਰਤੋਂ ਕਰਨ।
ਮੈਡਮ, ਸ਼ਹਿਰ ਦੇ ਵਿੱਚ ਅਨਅਪਰੂਵਡ ਵਹੀਕਲ ਲਾਈਕ ਘੜੂਕਾ ਕਹਿੰਦੇ ਜਿਹਨੂੰ, ਉਹ ਬਹੁਤ ਚੱਲਦੇ ਪਏ ਨੇ, ਨੁਕਸਾਨ ਬਹੁਤ ਕਰਦੇ ਨੇ। ਮੈਂ ਕਿ ਉਹਨਾਂ ਵਾਸਤੇ ਕੁਝ ਕਰ ਰਹੇ ਹੋ?
ਇਹ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਧੀਨ ਆਪਾਂ ਪੰਜਾਬ ਪੁਲਿਸ ਪਾਬੰਦ ਹੈ, ਟਰੈਫਿਕ ਪੁਲਿਸ ਇਹਨਾਂ ਦੇ ਖਿਲਾਫ ਵੀ ਨਿਰੰਤਰ ਕਾਰਵਾਈ ਕਰ ਰਹੀ ਹੈ।
Thank you ma'am.
ਧੰਨਵਾਦ।
ਰਾਸ਼ਟਰੀ ਸੜਕ ਸੁਰੱਖਿਆ ਮਹੀਨੇ ਚ ਮਨਾਇਆ ਜਾ ਰਿਹਾ, ਇਹਦੇ ਵਿੱਚ ਤੁਹਾਡਾ ਵੀ ਕਾਫੀ ਸਹਿਯੋਗ ਹੈ, ਐਨਜੀਓ ਨੇ ਕੀਤਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੇ ਪ੍ਰੈਸ ਮੀਡੀਆ ਕਲੱਬ ਨੂੰ ਬਹੁਤ-ਬਹੁਤ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੰਦਾ। ਤੁਹਾਨੂੰ ਪਤਾ ਹੈ ਕਿ ਖੰਨਾ ਵਿਕਾਸ ਕਲੱਬ ਦੀ ਟੀਮ ਖੜ੍ਹੀ ਹੈ ਇੱਥੇ, ਤੇ ਖੰਨਾ ਵਿਕਾਸ ਕਲੱਬ ਕਿਸੇ ਵੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ। ਖੰਨਾ ਵਿਕਾਸ ਕਲੱਬ ਹਰ ਸਾਲ ਖੰਨਾ ਪੁਲਿਸ ਦੇ ਨਾਲ, ਜ਼ਿਲ੍ਹਾ ਪੁਲਿਸ ਖੰਨਾ ਨਾਲ ਰਲ ਕੇ ਇਹ ਟਰੈਫਿਕ ਵੀਕ ਮਨਾਉਂਦੇ ਹਾਂ ਅਸੀਂ, ਤੇ ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤੇ ਇਹਨਾਂ ਨੂੰ ਸਮਾਨ ਵੀ ਪ੍ਰੋਵਾਈਡ ਕਰਦੇ ਹਾਂ, ਤਾਂ ਜੋ ਜਿਹੜੇ ਐਕਸੀਡੈਂਟ ਦੇ ਵਾਸਤੇ ਮੁਹਿੰਮ ਚਲਾਉਂਦੇ ਨੇ ਸੇਫਟੀ ਵੀਕ ਦੀ, ਇਹ ਉਹਨੂੰ ਅਸੀਂ ਅਸਲ ਰੂਪ ਦੇ ਵਿੱਚ ਧਾਰਨ ਕੀਤਾ ਜਾਵੇ। ਜੇ ਕੋਈ ਇੱਕ ਵੀ ਜਾਨ ਬਚਦੀ ਹੈ ਤਾਂ ਖੰਨਾ ਵਿਕਾਸ ਕਲੱਬ ਦਾ ਮੋਟੋ ਪੂਰਾ ਹੋ ਜਾਂਦਾ ਹੈ, ਕਿਉਂਕਿ ਖੰਨਾ ਵਿਕਾਸ ਕਲੱਬ ਦਾ ਮੋਟੋ ਇਹੀ ਹੈ ਕਿ ਜੋ ਇਨਸਾਨ ਦੀ ਪੂਜਾ ਉਹੀ ਰੱਬ ਦੀ ਪੂਜਾ ਹੈ। ਅਸੀਂ ਰਿਫਲੈਕਟਰ ਦੇ ਰਹੇ ਹਾਂ, ਹੈਲਮੇਟਸ ਵਗੈਰਾ ਦਿੱਤੇ ਨੇ। ਤੁਹਾਨੂੰ ਐਸਐਸਪੀ ਸਾਹਿਬ ਨੇ ਵੀ ਦੱਸਿਆ ਸਾਰਾ ਕਿ ਧੁੰਦਾਂ ਪੈ ਰਹੀਆਂ ਨੇ, ਧੁੰਦ ਦੇ ਮੌਸਮ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ। ਸੋ ਅੱਜ ਮੈਂ ਆਪਣੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖੰਨਾ ਪੁਲਿਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਕਾਫੀ ਸਮਾਨ ਅੱਜ ਸਾਰੀ ਪਬਲਿਕ ਨੂੰ ਦੇ ਰਹੇ ਜੋ ਪਬਲਿਕ ਦੇ ਬੈਨੀਫਿਟ ਵਿੱਚ ਹੀ ਹੋਵੇ।